ਵਾਢੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਝੋਨੇ ਦੀ ਜਿਹੜੀ ਹੈ ਉਹ ਵਾਢੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਜਿਹੜਾ ਵਾਢੀ ਕਰਕੇ ਤੇ ਝੋਨੇ ਦੀ ਤੇ ਜਿਹੜਾ ਪਰਾਲੀ ਨੂੰ ਸਾੜਨ ਦਾ ਜਿਹੜਾ ਕੰਮ ਕੀਤਾ ਜਾਂਦਾ, ਉਹਨੂੰ ਰੋਕਣ ਵਾਸਤੇ ਲਗਾਤਾਰ ਕੋਰਟਾਂ ਵੀ ਸਖਤ ਦਿਖਾਈ ਦੇ ਰਹੀਆਂ ਤੇ ਪ੍ਰਸ਼ਾਸਨ ਵੀ ਸਖਤੀ ਦੇ ਨਾਲ ਜਿਹੜਾ ਕੰਮ ਲੈਂਦਾ ਹੋਇਆ ਉਹ ਦਿਖਾਈ ਦੇ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ। ਕਿੰਨੀਆਂ ਟੀਮਾਂ ਬਣਾਈਆਂ ਗਈਆਂ ਤੇ ਕੀ ਉਹਨਾਂ ਦਾ ਜਿਹੜਾ ਕੰਮ ਹੋਏਗਾ, ਅਸੀਂ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਐਸਐਸਪੀ Firozpur, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਕਿੰਨੀਆਂ ਟੀਮਾਂ ਜਿਹੜਾ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਜਿਹੜੀਆਂ ਬਣਾਈਆਂ ਗਈਆਂ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਫੀਲਡ 'ਚ ਹੋਵੇਗਾ। ਸਰ ਸਤਿ ਸ਼੍ਰੀ ਅਕਾਲ ਜੀ। ਸਰ, ਪਰਾਲੀ ਸਾੜਨ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਗਏ ਜੀ?
ਸਤਿ ਸ਼੍ਰੀ ਅਕਾਲ। ਸਾਡੇ ਜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਜਿਹੜੇ ਇਹਦੇ ਕਲਸਟਰਸ ਬਣੇ ਹੋਏ ਆ ਸਬ ਡਿਵੀਜ਼ਨ ਲੈਵਲ ਤੇ, ਐਸਐਚਓ ਲੈਵਲ ਤੇ, ਸਾਡੇ ਚੌਂਕੀ ਇੰਚਾਰਜ, ਸਾਡੀਆਂ ਜਿਹੜੀਆਂ ਪੈਟਰੋਲਿੰਗ ਵਹੀਕਲਸ, ਜਿੰਨੀਆਂ ਵੀ ਆਰ ਆਰ ਪੀ ਐਸ vehicle, ਸਾਰੇ ਜਣੇ ਅਸੀਂ ਇਸ ਤੇ ਜਿਹੜੇ ਉਹਨਾਂ ਨੂੰ ਸੈਂਸਿਟਾਈਜ਼ ਕਰਕੇ ਉਹਨਾਂ ਨੂੰ ਨਾਲ ਐਡਮਿਨਿਸਟ੍ਰੇਸ਼ਨ ਦੇ ਲਾਇਆ ਹੋਇਆ ਤਾਂ ਕਿ ਵੀ ਜਿਹੜੀ ਪਰਾਲੀ ਸੜਨ ਨਾ ਸੜਨ ਸੰਬੰਧੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਆ, ਉਹਨਾਂ ਦੀ ਇਨ ਬਿਨ ਪਾਲਣਾ ਹੋ ਸਕੇ। ਤੇ ਅਸੀਂ ਸਾਰੇ ਜਗ੍ਹਾ ਤੇ ਸਾਡੇ ਵੱਲੋਂ ਉਹਨਾਂ ਨੂੰ ਲੋਕਾਂ ਨੂੰ ਦੱਸਿਆ ਵੀ ਜਾ ਰਿਹਾ, ਮੀਟਿੰਗਸ ਕੀਤੀਆਂ ਜਾ ਰਹੀਆਂ ਵੀ ਇਹ ਪਰਾਲੀ ਨਹੀਂ ਸਾੜਨੀ ਤੇ ਇਹ ਵਾਤਾਵਰਨ ਨੂੰ ਇਸਦਾ ਮਾੜਾ ਪ੍ਰਭਾਵ ਪੈਂਦਾ, ਤੇ ਇਸ ਸੰਬੰਧੀ ਜਿਹੜਾ ਕੋਈ ਕਰੂਗਾ, ਕੋਈ ਅੱਗ ਲਾਊਗਾ ਪਰਾਲੀ ਨੂੰ, ਉਸ ਸੰਬੰਧੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਐਵੇਂ ਇੱਕ ਕੇਸ ਹੋਇਆ ਵੀ ਸੀ ਜਿਸ ਤੇ ਜਿਸ ਸੰਬੰਧੀ ਐਫ ਆਈ ਆਰ ਦਰਜ ਹੋਈ।
ਸਰ, ਮਾਨਯੋਗ ਅਦਾਲਤ ਵੱਲੋਂ ਸਖਤੀ ਦੇ ਨਾਲ ਜਿਹੜਾ ਵੀ ਇਹਦੇ ਤੇ ਮਤਲਬ ਕਿ ਆਦੇਸ਼ ਜਿਹੜੇ ਪਾਰਿਤ ਕੀਤੇ ਗਏ ਨੇ, ਉਹਨਾਂ ਨੂੰ ਸਰ ਦੇਖਦੇ ਹੋਏ ਵੀ ਲੱਗਦਾ ਵੀ ਲੋਕ ਜਿਹੜਾ ਵੀ ਇਹਦੇ ਤੋਂ ਨਾ ਸਹਿਮਤ ਹੋਣਗੇ ਤੇ ਪਰਾਲੀ ਸਾੜਨ ਤੋਂ ਜਿਹੜਾ ਉਹ ਰੁਕਣਗੇ ਤੇ ਜਾਂ ਫਿਰ ਇਸ ਤਰ੍ਹਾਂ ਹੀ ਗਤੀਵਿਧੀਆਂ ਨੂੰ ਅੰਜਾਮ ਦੇਣਗੇ, ਜਿਵੇਂ ਹੁਣ ਵੀ ਤੁਸੀਂ ਦੱਸਿਆ ਵੀ ਇੱਕ ਜਿਹੜਾ ਮਾਮਲਾ ਵੀ ਦਰਜ ਹੋ ਗਿਆ, ਹਜੇ ਤਾਂ ਸੀਜ਼ਨ ਸ਼ੁਰੂ ਹੀ ਹੋਇਆ।
ਦੇਖੋ ਜੀ, ਜਿਹੜੇ ਸਮਝਦਾਰ ਬੰਦੇ ਆ ਉਹਨਾਂ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਆਪਣਾ ਫੈਸਲਾ ਲੈਂਦੇ ਹੋਏ ਬਿਲਕੁਲ ਨਹੀਂ ਉਹ ਸਾੜਨਗੇ, ਤੇ ਅਸੀਂ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਸਾਰੇ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਵੀ ਤੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਵੀ, ਸਾਰਿਆਂ ਵੱਲੋਂ ਟੀਮਾਂ ਬਣੀਆਂ ਹੋਈਆਂ ਜਿਸ ਦੇ ਨਾਲ ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ ਵੀ ਇਹ ਇਹਦੇ ਮਾੜੇ ਪ੍ਰਭਾਵ ਹੈ ਅਤੇ ਇਹ ਇਲੀਗਲ ਹੈ, ਜਿਸ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ।
ਸਰ, ਅਰੈਸਟ ਹੋਇਆ ਜੀ ਜਿਹਨਾਂ ਕਾਰਵਾਈ ਹੋਈ ਹੈ, ਪਰਚਾ ਦਰਜ ਹੋਇਆ?
ਉਹ ਕਰ ਰਹੇ ਜੀ ਸਾਰੀ ਜਿਹੜੀ ਇਹ ਤਾਂ ਉਹਦੇ ਮੁਤਾਬਕ ਜਿਹੜੀ ਜਿੱਥੇ ਅੱਗ ਲੱਗੀ ਉਸ ਮੁਤਾਬਕ ਅਸੀਂ ਪਰਚਾ ਦਿੱਤਾ ਤੇ ਉਹ ਵੀ ਅੱਗੇ ਵੀ ਕਾਰਵਾਈ ਹੋਊਗੀ।
ਸਰ, ਮਾਮਲਾ ਦਰਜ ਕੀਤਾ, ਇਹਦੇ ਤੇ ਇੱਕ ਮੈਸੇਜ ਆਏਗਾ ਵੀ ਮਤਲਬ ਕਿ ਜਿਹੜਾ ਤੁਸੀਂ ਸਖਤੀ ਦੇ ਨਾਲ ਜਿਹੜਾ ਐਕਸ਼ਨ ਲੈ ਰਹੇ ਹੋ ਵੀ ਤਾਂ ਕਿ ਹੋਰ ਜਿਹੜੇ ਕਿਸਾਨ ਹੈ ਇਹਦੇ ਇਹਨੂੰ ਮਤਲਬ ਪਰਾਲੀ ਨੂੰ ਅੱਗ ਜਿਹੜੀ ਨਾ ਲਾਉਣ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੋਰ ਸਰ, ਕਿਸ ਤਰ੍ਹਾਂ ਦੇ ਮਤਲਬ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ, ਸਿਵਲ ਪ੍ਰਸ਼ਾਸਨ ਵੱਲੋਂ ਵੀ ਜੇ ਗੱਲ ਕੀਤੀ ਜਾਵੇ?
ਹਾਂਜੀ, ਬਿਲਕੁਲ ਸਹੀ ਇੰਤਜ਼ਾਮ ਸਾਰੇ ਕੀਤੇ ਹੋਏ ਆ ਜੀ। ਇਸ ਸੰਬੰਧੀ ਸਾਡੇ ਵੱਲੋਂ ਰੈਗੂਲਰ ਮੀਟਿੰਗਸ ਕੀਤੀਆਂ ਜਾ ਰਹੀਆਂ ਤੇ ਰੈਗੂਲਰ ਵਿਜ਼ਿਟ ਕੀਤੀ ਜਾ ਰਹੀ ਹੈ ਜਿਹੜੇ ਹੌਟ ਸਪੌਟਸ।
ਸਰ, ਕਿਹੜੇ ਇਲਾਕੇ ਦੀ ਜਿਹੜੀ ਹੈ ਕਿਸਾਨ ਸੀਗਾ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਕਾਰਵਾਈ ਹੋਈ ਹੈ?
ਹਾਂ, Firozpur. Thank.
ਤੇ ਜਿਹੜਾ Firozpur ਦੇ ਇੱਕ ਕਿਸਾਨ ਜਿਹੜਾ ਉਹ ਸਾਹਮਣੇ ਆਇਆ ਜਿਹਨੇ ਪਰਾਲੀ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਉਹਦੇ ਤੇ ਜਿਹੜੀ ਆ ਕਾਰਵਾਈ ਹੈ ਉਹ ਕੀਤੀ ਗਈ ਹੈ, ਕਿਉਂਕਿ ਪਰਾਲੀ ਨੂੰ ਨਾ ਸਾੜਨ ਦੇ ਜਿਹੜੇ ਆਦੇਸ਼ ਹੈ ਉਹ ਮਾਨਯੋਗ ਅਦਾਲਤ ਵੱਲੋਂ ਵੀ ਜਿਹੜੇ ਦਿੱਤੇ ਗਏ ਹੈ ਤੇ ਪ੍ਰਸ਼ਾਸਨ ਨੂੰ ਕਿਹਾ ਗਿਆ, ਸਰਕਾਰਾਂ ਨੂੰ ਕਿਹਾ ਗਿਆ ਵੀ ਸਖਤੀ ਦੇ ਨਾਲ ਜਿਹੜਾ ਇਹਦੇ ਤੇ ਕੰਮ ਕਰਨਾ ਚਾਹੀਦਾ ਤਾਂ ਜੋ ਪਰਾਲੀ ਨੂੰ ਜਿਹੜਾ ਸਾੜਨ ਵਾਤਾਵਰਨ ਜਿਹੜਾ ਖਰਾਬ ਹੁੰਦਾ ਉਹਨੂੰ ਜਿਹੜਾ ਬਚਾਇਆ ਜਾ ਸਕੇ। ਵਾਢੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਝੋਨੇ ਦੀ ਜਿਹੜੀ ਹੈ ਉਹ ਵਾਢੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਜਿਹੜਾ ਵਾਢੀ ਕਰਕੇ ਤੇ ਝੋਨੇ ਦੀ ਤੇ ਜਿਹੜਾ ਪਰਾਲੀ ਨੂੰ ਸਾੜਨ ਦਾ ਜਿਹੜਾ ਕੰਮ ਕੀਤਾ ਜਾਂਦਾ ਉਹਨੂੰ ਰੋਕਣ ਵਾਸਤੇ ਲਗਾਤਾਰ ਕੋਰਟਾਂ ਵੀ ਸਖਤ ਦਿਖਾਈ ਦੇ ਰਹੀਆਂ ਤੇ ਪ੍ਰਸ਼ਾਸਨ ਵੀ ਸਖਤੀ ਦੇ ਨਾਲ ਜਿਹੜਾ ਕੰਮ ਲੈਂਦਾ ਹੋਇਆ ਉਹ ਦਿਖਾਈ ਦੇ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ। ਕਿੰਨੀਆਂ ਟੀਮਾਂ ਬਣਾਈਆਂ ਗਈਆਂ ਤੇ ਕੀ ਉਹਨਾਂ ਦਾ ਜਿਹੜਾ ਕੰਮ ਹੋਏਗਾ ਅਸੀਂ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਐਸਐਸਪੀ Firozpur, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਕਿੰਨੀਆਂ ਟੀਮਾਂ ਜਿਹੜਾ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਜਿਹੜੀਆਂ ਬਣਾਈਆਂ ਗਈਆਂ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਫੀਲਡ 'ਚ ਹੋਵੇਗਾ। ਸਰ ਸਤਿ ਸ਼੍ਰੀ ਅਕਾਲ ਜੀ। ਸਰ, ਪਰਾਲੀ ਸਾੜਨ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਗਏ ਜੀ?
ਸਤਿ ਸ਼੍ਰੀ ਅਕਾਲ। ਸਾਡੇ ਜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਜਿਹੜੇ ਕਲਸਟਰਸ ਬਣੇ ਹੋਏ ਆ ਸਬ ਡਿਵੀਜ਼ਨ ਲੈਵਲ ਤੇ, ਐਸਐਚਓ ਲੈਵਲ ਤੇ, ਸਾਡੇ ਚੌਂਕੀ ਇੰਚਾਰਜ, ਸਾਡੀਆਂ ਜਿਹੜੀਆਂ ਪੈਟਰੋਲਿੰਗ ਵਹੀਕਲਸ, ਜਿੰਨੀਆਂ ਵੀ ਆਰਆਰਪੀਐਸ ਵਹੀਕਲ, ਸਾਰੇ ਜਣੇ ਅਸੀਂ ਇਸ ਤੇ ਜਿਹੜੇ ਉਹਨਾਂ ਨੂੰ ਸੈਂਸਿਟਾਈਜ਼ ਕਰਕੇ ਉਹਨਾਂ ਨੂੰ ਨਾਲ ਐਡਮਿਨਿਸਟ੍ਰੇਸ਼ਨ ਦੇ ਲਾਇਆ ਹੋਇਆ ਤਾਂ ਕਿ ਵੀ ਜਿਹੜੀ ਪਰਾਲੀ ਸੜਨ ਨਾ ਸੜਨ ਸੰਬੰਧੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਆ ਉਹਨਾਂ ਦੀ ਇਨ ਬਿਨ ਪਾਲਣਾ ਹੋ ਸਕੇ। ਤੇ ਅਸੀਂ ਸਾਰੇ ਜਗ੍ਹਾ ਤੇ ਸਾਡੇ ਵੱਲੋਂ ਉਹਨਾਂ ਨੂੰ ਲੋਕਾਂ ਨੂੰ ਦੱਸਿਆ ਵੀ ਜਾ ਰਿਹਾ, ਮੀਟਿੰਗਸ ਕੀਤੀਆਂ ਜਾ ਰਹੀਆਂ ਵੀ ਇਹ ਪਰਾਲੀ ਨਹੀਂ ਸਾੜਨੀ ਤੇ ਇਹ ਵਾਤਾਵਰਨ ਨੂੰ ਇਸਦਾ ਮਾੜਾ ਪ੍ਰਭਾਵ ਪੈਂਦਾ ਤੇ ਇਸ ਸੰਬੰਧੀ ਜਿਹੜਾ ਕੋਈ ਕਰੂਗਾ, ਕੋਈ ਅੱਗ ਲਾਊਗਾ ਪਰਾਲੀ ਨੂੰ, ਉਸ ਸੰਬੰਧੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਐਵੇਂ ਇੱਕ ਕੇਸ ਹੋਇਆ ਵੀ ਸੀ ਜਿਸ ਤੇ ਜਿਸ ਸੰਬੰਧੀ ਐਫ ਆਈ ਆਰ ਦਰਜ ਹੋਈ।
ਸਰ, ਮਾਨਯੋਗ ਅਦਾਲਤ ਵੱਲੋਂ ਸਖਤੀ ਦੇ ਨਾਲ ਜਿਹੜਾ ਵੀ ਇਹਦੇ ਤੇ ਮਤਲਬ ਕਿ ਆਦੇਸ਼ ਜਿਹੜੇ ਪਾਰਿਤ ਕੀਤੇ ਗਏ ਨੇ ਉਹਨਾਂ ਨੂੰ ਸਰ ਦੇਖਦੇ ਹੋਏ ਵੀ ਲੱਗਦਾ ਵੀ ਲੋਕ ਜਿਹੜਾ ਵੀ ਇਹਦੇ ਤੋਂ ਨਾ ਸਹਿਮਤ ਹੋਣਗੇ ਤੇ ਪਰਾਲੀ ਸਾੜਨ ਤੋਂ ਜਿਹੜਾ ਉਹ ਰੁਕਣਗੇ ਤੇ ਜਾਂ ਫਿਰ ਇਸ ਤਰ੍ਹਾਂ ਹੀ ਗਤੀਵਿਧੀਆਂ ਨੂੰ ਅੰਜਾਮ ਦੇਣਗੇ, ਜਿਵੇਂ ਹੁਣ ਵੀ ਤੁਸੀਂ ਦੱਸਿਆ ਵੀ ਇੱਕ ਜਿਹੜਾ ਮਾਮਲਾ ਵੀ ਦਰਜ ਹੋ ਗਿਆ, ਹਜੇ ਤਾਂ ਸੀਜ਼ਨ ਸ਼ੁਰੂ ਹੀ ਹੋਇਆ।
ਦੇਖੋ ਜੀ, ਜਿਹੜੇ ਸਮਝਦਾਰ ਬੰਦੇ ਆ ਉਹਨਾਂ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਆਪਣਾ ਫੈਸਲਾ ਲੈਂਦੇ ਹੋਏ ਬਿਲਕੁਲ ਨਹੀਂ ਉਹ ਸਾੜਨਗੇ ਤੇ ਅਸੀਂ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਸਾਰੇ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਵੀ ਤੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਵੀ, ਸਾਰਿਆਂ ਵੱਲੋਂ ਟੀਮਾਂ ਬਣੀਆਂ ਹੋਈਆਂ ਜਿਸ ਦੇ ਨਾਲ ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ ਵੀ ਇਹ ਇਹਦੇ ਮਾੜੇ ਪ੍ਰਭਾਵ ਹੈ ਅਤੇ ਇਹ ਇਲੀਗਲ ਹੈ, ਜਿਸ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ।
ਸਰ, ਅਰੈਸਟ ਹੋਇਆ ਜੀ ਜਿਹਨਾਂ ਕਾਰਵਾਈ ਹੋਈ ਹੈ, ਪਰਚਾ ਦਰਜ ਹੋਇਆ?
ਉਹ ਕਰ ਰਹੇ ਜੀ ਸਾਰੀ ਜਿਹੜੀ ਇਹ ਤਾਂ ਉਹਦੇ ਮੁਤਾਬਕ ਜਿਹੜੀ ਜਿੱਥੇ ਅੱਗ ਲੱਗੀ ਉਸ ਮੁਤਾਬਕ ਅਸੀਂ ਪਰਚਾ ਦਿੱਤਾ ਤੇ ਉਹ ਵੀ ਅੱਗੇ ਵੀ ਕਾਰਵਾਈ ਹੋਊਗੀ।
ਸਰ, ਮਾਮਲਾ ਦਰਜ ਕੀਤਾ, ਇਹਦੇ ਤੇ ਇੱਕ ਮੈਸੇਜ ਆਏਗਾ ਵੀ ਮਤਲਬ ਕਿ ਜਿਹੜਾ ਤੁਸੀਂ ਸਖਤੀ ਦੇ ਨਾਲ ਜਿਹੜਾ ਐਕਸ਼ਨ ਲੈ ਰਹੇ ਹੋ ਵੀ ਤਾਂ ਕਿ ਹੋਰ ਜਿਹੜੇ ਕਿਸਾਨ ਹੈ ਇਹਦੇ ਇਹਨੂੰ ਮਤਲਬ ਪਰਾਲੀ ਨੂੰ ਅੱਗ ਜਿਹੜੀ ਨਾ ਲਾਉਣ।
ਹਾਂਜੀ ਹਾਂਜੀ ਬਿਲਕੁਲ।
ਹੋਰ ਸਰ, ਕਿਸ ਤਰ੍ਹਾਂ ਦੇ ਮਤਲਬ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ, ਸਿਵਲ ਪ੍ਰਸ਼ਾਸਨ ਵੱਲੋਂ ਵੀ ਜੇ ਗੱਲ ਕੀਤੀ ਜਾਵੇ?
ਹਾਂਜੀ, ਬਿਲਕੁਲ ਸਹੀ ਇੰਤਜ਼ਾਮ ਸਾਰੇ ਕੀਤੇ ਹੋਏ ਆ ਜੀ। ਇਸ ਸੰਬੰਧੀ ਸਾਡੇ ਵੱਲੋਂ ਰੈਗੂਲਰ ਮੀਟਿੰਗਸ ਕੀਤੀਆਂ ਜਾ ਰਹੀਆਂ ਤੇ ਰੈਗੂਲਰ ਵਿਜ਼ਿਟ ਕੀਤੀ ਜਾ ਰਹੀ ਹੈ ਜਿਹੜੇ ਹੌਟ ਸਪੌਟਸ।
ਸਰ, ਕਿਹੜੇ ਇਲਾਕੇ ਦੀ ਜਿਹੜੀ ਹੈ ਕਿਸਾਨ ਸੀਗਾ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਕਾਰਵਾਈ ਹੋਈ ਹੈ?
ਹਾਂ, Firozpur. Thank
ਤੇ ਜਿਹੜਾ Firozpur ਦੇ ਇੱਕ ਕਿਸਾਨ ਜਿਹੜਾ ਉਹ ਸਾਹਮਣੇ ਆਇਆ ਜਿਹਨੇ ਪਰਾਲੀ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਉਹਦੇ ਤੇ ਜਿਹੜੀ ਆ ਕਾਰਵਾਈ ਹੈ ਉਹ ਕੀਤੀ ਗਈ ਹੈ, ਕਿਉਂਕਿ ਪਰਾਲੀ ਨੂੰ ਨਾ ਸਾੜਨ ਦੇ ਜਿਹੜੇ ਆਦੇਸ਼ ਹੈ ਉਹ ਮਾਨਯੋਗ ਅਦਾਲਤ ਵੱਲੋਂ ਵੀ ਜਿਹੜੇ ਦਿੱਤੇ ਗਏ ਹੈ ਤੇ ਪ੍ਰਸ਼ਾਸਨ ਨੂੰ ਕਿਹਾ ਗਿਆ, ਸਰਕਾਰਾਂ ਨੂੰ ਕਿਹਾ ਗਿਆ ਵੀ ਸਖਤੀ ਦੇ ਨਾਲ ਜਿਹੜਾ ਇਹਦੇ ਤੇ ਕੰਮ ਕਰਨਾ ਚਾਹੀਦਾ ਤਾਂ ਜੋ ਪਰਾਲੀ ਨੂੰ ਜਿਹੜਾ ਸਾੜਨ ਦੇ ਵਾਤਾਵਰਨ ਜਿਹੜਾ ਖਰਾਬ ਹੁੰਦਾ ਉਹਨੂੰ ਜਿਹੜਾ ਬਚਾਇਆ ਜਾ ਸਕੇ। ਵਾਢੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਝੋਨੇ ਦੀ ਜਿਹੜੀ ਹੈ ਉਹ ਵਾਢੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਜਿਹੜਾ ਵਾਢੀ ਕਰਕੇ ਤੇ ਝੋਨੇ ਦੀ ਤੇ ਜਿਹੜਾ ਪਰਾਲੀ ਨੂੰ ਸਾੜਨ ਦਾ ਜਿਹੜਾ ਕੰਮ ਕੀਤਾ ਜਾਂਦਾ, ਉਹਨੂੰ ਰੋਕਣ ਵਾਸਤੇ ਲਗਾਤਾਰ ਕੋਰਟਾਂ ਵੀ ਸਖਤ ਦਿਖਾਈ ਦੇ ਰਹੀਆਂ ਤੇ ਪ੍ਰਸ਼ਾਸਨ ਵੀ ਸਖਤੀ ਦੇ ਨਾਲ ਜਿਹੜਾ ਕੰਮ ਲੈਂਦਾ ਹੋਇਆ ਉਹ ਦਿਖਾਈ ਦੇ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ। ਕਿੰਨੀਆਂ ਟੀਮਾਂ ਬਣਾਈਆਂ ਗਈਆਂ ਤੇ ਕੀ ਉਹਨਾਂ ਦਾ ਜਿਹੜਾ ਕੰਮ ਹੋਏਗਾ, ਅਸੀਂ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਐਸਐਸਪੀ Firozpur, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਕਿੰਨੀਆਂ ਟੀਮਾਂ ਜਿਹੜਾ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਜਿਹੜੀਆਂ ਬਣਾਈਆਂ ਗਈਆਂ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਫੀਲਡ 'ਚ ਹੋਵੇਗਾ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਪਰਾਲੀ ਸਾੜਨ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਗਏ ਜੀ?
ਸਤਿ ਸ਼੍ਰੀ ਅਕਾਲ। ਸਾਡੇ ਜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਜਿਹੜੇ ਦੇ ਕਲਸਟਰਸ ਬਣੇ ਹੋਏ ਆ ਸਬ ਡਿਵੀਜ਼ਨ ਲੈਵਲ ਤੇ, ਐਸਐਚਓ ਲੈਵਲ ਤੇ, ਸਾਡੇ ਚੌਂਕੀ ਇੰਚਾਰਜ, ਸਾਡੀਆਂ ਜਿਹੜੀਆਂ ਪੈਟਰੋਲਿੰਗ ਵਹੀਕਲਸ, ਜਿੰਨੀਆਂ ਵੀ ਆਰਆਰਪੀਐਸ ਵਹੀਕਲ, ਸਾਰੇ ਜਣੇ ਅਸੀਂ ਇਸ ਤੇ ਜਿਹੜੇ ਉਹਨਾਂ ਨੂੰ ਸੈਂਸਿਟਾਈਜ਼ ਕਰਕੇ ਉਹਨਾਂ ਨੂੰ ਨਾਲ ਐਡਮਿਨਿਸਟ੍ਰੇਸ਼ਨ ਦੇ ਲਾਇਆ ਹੋਇਆ ਤਾਂ ਕਿ ਵੀ ਜਿਹੜੀ ਪਰਾਲੀ ਸੜਨ ਨਾ ਸੜਨ ਸੰਬੰਧੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਆ, ਉਹਨਾਂ ਦੀ ਇਨ ਬਿਨ ਪਾਲਣਾ ਹੋ ਸਕੇ। ਤੇ ਅਸੀਂ ਸਾਰੇ ਜਗ੍ਹਾ ਤੇ ਸਾਡੇ ਵੱਲੋਂ ਉਹਨਾਂ ਨੂੰ ਲੋਕਾਂ ਨੂੰ ਦੱਸਿਆ ਵੀ ਜਾ ਰਿਹਾ, ਮੀਟਿੰਗਸ ਕੀਤੀਆਂ ਜਾ ਰਹੀਆਂ ਵੀ ਇਹ ਪਰਾਲੀ ਨਹੀਂ ਸਾੜਨੀ ਤੇ ਇਹ ਵਾਤਾਵਰਨ ਨੂੰ ਇਸ ਦਾ ਮਾੜਾ ਪ੍ਰਭਾਵ ਪੈਂਦਾ ਤੇ ਇਸ ਸੰਬੰਧੀ ਜਿਹੜਾ ਕੋਈ ਕਰੂਗਾ, ਕੋਈ ਅੱਗ ਲਾਊਗਾ ਪਰਾਲੀ ਨੂੰ, ਉਸ ਸੰਬੰਧੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਐਵੇਂ ਇੱਕ ਕੇਸ ਹੋਇਆ ਵੀ ਸੀ ਜਿਸ ਤੇ ਜਿਸ ਸੰਬੰਧੀ ਐਫ ਆਈ ਆਰ ਦਰਜ ਹੋਈ।
ਸਰ, ਮਾਨਯੋਗ ਅਦਾਲਤ ਵੱਲੋਂ ਸਖਤੀ ਦੇ ਨਾਲ ਜਿਹੜਾ ਵੀ ਇਹਦੇ ਤੇ ਮਤਲਬ ਕਿ ਆਦੇਸ਼ ਜਿਹੜੇ ਪਾਰਿਤ ਕੀਤੇ ਗਏ ਨੇ, ਉਹਨਾਂ ਨੂੰ ਸਰ ਦੇਖਦੇ ਹੋਏ ਵੀ ਲੱਗਦਾ ਵੀ ਲੋਕ ਜਿਹੜਾ ਵੀ ਇਹਦੇ ਤੋਂ ਨਾ ਸਹਿਮਤ ਹੋਣਗੇ ਤੇ ਪਰਾਲੀ ਸਾੜਨ ਤੋਂ ਜਿਹੜਾ ਉਹ ਰੁਕਣਗੇ ਤੇ ਜਾਂ ਫਿਰ ਇਸ ਤਰ੍ਹਾਂ ਹੀ ਗਤੀਵਿਧੀਆਂ ਨੂੰ ਅੰਜਾਮ ਦੇਣਗੇ, ਜਿਵੇਂ ਹੁਣ ਵੀ ਤੁਸੀਂ ਦੱਸਿਆ ਵੀ ਇੱਕ ਜਿਹੜਾ ਮਾਮਲਾ ਵੀ ਦਰਜ ਹੋ ਗਿਆ, ਅਜੇ ਤਾਂ ਸੀਜ਼ਨ ਸ਼ੁਰੂ ਹੀ ਹੋਇਆ।
ਦੇਖੋ ਜੀ, ਜਿਹੜੇ ਸਮਝਦਾਰ ਬੰਦੇ ਆ ਉਹਨਾਂ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਆਪਣਾ ਫੈਸਲਾ ਲੈਂਦੇ ਹੋਏ ਬਿਲਕੁਲ ਨਹੀਂ ਉਹ ਸਾੜਨਗੇ ਤੇ ਅਸੀਂ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਸਾਰੇ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਵੀ ਤੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਵੀ, ਸਾਰਿਆਂ ਵੱਲੋਂ ਟੀਮਾਂ ਬਣੀਆਂ ਹੋਈਆਂ ਜਿਸ ਦੇ ਨਾਲ ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ ਵੀ ਇਹ ਇਹਦੇ ਮਾੜੇ ਪ੍ਰਭਾਵ ਹੈ ਅਤੇ ਇਹ ਇਲੀਗਲ ਹੈ, ਜਿਸ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ।
ਸਰ, ਅਰੈਸਟ ਹੋਇਆ ਜੀ ਜਿਹਨਾਂ ਕਾਰਵਾਈ ਹੋਈ ਹੈ, ਪਰਚਾ ਦਰਜ ਹੋਇਆ?
ਉਹ ਕਰ ਰਹੇ ਜੀ ਸਾਰੀ ਜਿਹੜੀ ਇਹ ਤਾਂ ਉਹਦੇ ਮੁਤਾਬਕ ਜਿਹੜੀ ਜਿੱਥੇ ਅੱਗ ਲੱਗੀ ਉਸ ਮੁਤਾਬਕ ਅਸੀਂ ਪਰਚਾ ਦਿੱਤਾ ਤੇ ਉਹ ਵੀ ਅੱਗੇ ਵੀ ਕਾਰਵਾਈ ਹੋਊਗੀ।
ਸਰ, ਮਾਮਲਾ ਦਰਜ ਕੀਤਾ, ਇਹਦੇ ਤੇ ਇੱਕ ਮੈਸੇਜ ਆਏਗਾ ਵੀ ਮਤਲਬ ਕਿ ਜਿਹੜਾ ਤੁਸੀਂ ਸਖਤੀ ਦੇ ਨਾਲ ਜਿਹੜਾ ਐਕਸ਼ਨ ਲੈ ਰਹੇ ਹੋ ਵੀ ਤਾਂ ਕਿ ਹੋਰ ਜਿਹੜੇ ਕਿਸਾਨ ਹੈ ਇਹਦੇ ਇਹਨੂੰ ਮਤਲਬ ਅੱਗ- ਪਰਾਲੀ ਨੂੰ ਅੱਗ ਜਿਹੜੀ ਨਾ ਲਾਉਣ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹੋਰ ਸਰ, ਕਿਸ ਤਰ੍ਹਾਂ ਦੇ ਮਤਲਬ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ, ਸਿਵਲ ਪ੍ਰਸ਼ਾਸਨ ਵੱਲੋਂ ਵੀ ਜੇ ਗੱਲ ਕੀਤੀ ਜਾਵੇ?
ਹਾਂਜੀ, ਬਿਲਕੁਲ ਸਹੀ ਇੰਤਜ਼ਾਮ ਸਾਰੇ ਕੀਤੇ ਹੋਏ ਆ ਜੀ। ਇਸ ਸੰਬੰਧੀ ਸਾਡੇ ਵੱਲੋਂ ਰੈਗੂਲਰ ਮੀਟਿੰਗਸ ਕੀਤੀਆਂ ਜਾ ਰਹੀਆਂ ਤੇ ਰੈਗੂਲਰ ਵਿਜ਼ਿਟ ਕੀਤੀ ਜਾ ਰਹੀ ਹੈ ਜਿਹੜੇ ਹੌਟ ਸਪੌਟਸ।
ਸਰ, ਕਿਹੜੇ ਇਲਾਕੇ ਦੀ ਜਿਹੜੀ ਹੈ ਕਿਸਾਨ ਸੀਗਾ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਕਾਰਵਾਈ ਹੋਈ ਹੈ?
ਹਾਂ, Firozpur. Thank.
ਤੇ ਜਿਹੜਾ Firozpur ਦੇ ਇੱਕ ਕਿਸਾਨ ਜਿਹੜਾ ਉਹ ਸਾਹਮਣੇ ਆਇਆ ਜਿਹਨੇ ਪਰਾਲੀ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਉਹਦੇ ਤੇ ਜਿਹੜੀ ਆ ਕਾਰਵਾਈ ਹੈ ਉਹ ਕੀਤੀ ਗਈ ਹੈ, ਕਿਉਂਕਿ ਪਰਾਲੀ ਨੂੰ ਨਾ ਸਾੜਨ ਦੇ ਜਿਹੜੇ ਆਦੇਸ਼ ਹੈ ਉਹ ਮਾਨਯੋਗ ਅਦਾਲਤ ਵੱਲੋਂ ਵੀ ਜਿਹੜੇ ਦਿੱਤੇ ਗਏ ਹੈ ਤੇ ਪ੍ਰਸ਼ਾਸਨ ਨੂੰ ਕਿਹਾ ਗਿਆ, ਸਰਕਾਰਾਂ ਨੂੰ ਕਿਹਾ ਗਿਆ ਵੀ ਸਖਤੀ ਦੇ ਨਾਲ ਜਿਹੜਾ ਇਹਦੇ ਤੇ ਕੰਮ ਕਰਨਾ ਚਾਹੀਦਾ ਤਾਂ ਜੋ ਪਰਾਲੀ ਨੂੰ ਜਿਹੜਾ ਸਾੜਨ ਦੇ ਵਾਤਾਵਰਨ ਜਿਹੜਾ ਖਰਾਬ ਹੁੰਦਾ ਉਹਨੂੰ ਜਿਹੜਾ ਬਚਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.